The unmute ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਬਟਾਲਾ ਦੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੇ ਵਿੱਚ ਮੌਜੂਦ ਹਾਂ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਪੁਰਬ ਦੇ ਸਬੰਧ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵੱਲੋਂ ਇੱਥੇ ਆ ਕੇ ਜਿਹੜਾ ਨਤਮਸਤਕ ਹੋਇਆ ਜਾ ਰਿਹਾ। ਸਭ ਤੋਂ ਪਹਿਲਾਂ ਤਸਵੀਰਾਂ ਜਿਹੜੀਆਂ ਨੇ ਮੈਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਕਿ ਤਕਰੀਬਨ ਅਜੇ 2 ਦਿਨ ਬਾਕੀ ਨੇ, ਪਰ ਸੰਗਤ ਦੇ ਵੱਲੋਂ ਵਿਆਹ ਸਮਾਗਮ ਦੇ ਵਿੱਚ ਹਾਜ਼ਰੀ ਲਵਾਉਣ ਵਾਸਤੇ ਅਤੇ ਇਸ ਇਤਿਹਾਸਕ ਦਿਹਾੜੇ ਦੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦਿਹਾੜੇ ਨੂੰ ਸਮਰਪਿਤ ਹੋ ਕੇ ਨਤਮਸਤਕ ਹੋਇਆ ਜਾ ਰਿਹਾ ਹੈ। ਇੱਥੋਂ ਦੇ ਮੂਲ ਚੰਦ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਦੇ ਨਾਲ 1487 ਨੂੰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ ਦਾ ਕਾਰਜ ਹੋਇਆ ਸੀ ਤੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੇ ਵਿੱਚ ਮੌਜੂਦ ਹਾਂ। ਇਸੇ ਕੰਧ ਸਾਹਿਬ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਜਿਹੜੀ ਬਰਾਤ ਸੁਲਤਾਨਪੁਰ ਦੀ ਧਰਤੀ ਤੋਂ ਚੱਲਦੀ ਹੈ, ਲੰਮਾ ਪੰਧ ਤੈਅ ਕਰਦਿਆਂ ਹੋਇਆਂ ਇੱਥੇ ਆ ਕੇ ਠਹਿਰਦੀ ਹੈ ਤੇ ਜਦੋਂ ਇੱਥੇ ਆ ਕੇ ਗੁਰੂ ਪਾਤਸ਼ਾਹ ਮਹਾਰਾਜ ਬਰਾਤੀਆਂ ਦੇ ਨਾਲ ਠਹਿਰਦੇ ਨੇ ਤੇ ਇੱਥੋਂ ਦੀ ਇੱਕ ਬਜ਼ੁਰਗ ਮਾਈ ਦੇ ਵੱਲੋਂ ਇੱਕ ਥੜੇ ਦੇ ਉੱਪਰ ਜਿਹੜੀ ਬਰਾਤ ਆ ਕੇ ਖੜ ਜਾਂਦੀ ਹੈ, ਉਹਨਾਂ ਨੂੰ ਰੋਕਦਿਆਂ ਹੋਇਆਂ ਕਿਹਾ ਜਾਂਦਾ ਕਿ ਨੇੜਲੇ ਪਾਸੇ ਕੰਧ ਹੈ ਤੇ ਕੰਧ ਬਿਲਕੁਲ ਢਹਿਣ ਦੇ ਕੰਢੇ ਹੈ, ਇਹ ਤੁਹਾਡੇ ਉੱਪਰ ਕਿਸੇ ਵਕਤ ਵੀ ਡਿੱਗ ਸਕਦੀ ਹੈ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ ਸੀ, ਮਾਤਾ ਜੀ, ਇਹ ਜਿਹੜੀ ਕੰਧ ਹੈ ਇਹ ਜੁਗਾਂ ਜੁਗੰਤਰਾਂ ਤੱਕ ਇਸੇ ਤਰੀਕੇ ਦੇ ਨਾਲ ਆਬਾਦ ਰਹੇਗੀ, ਇਹ ਕਦੇ ਵੀ ਢਹਿ ਨਹੀਂ ਸਕੇਗੀ। ਇੱਕ ਮਨੌਤ ਹੈ ਕਿ ਇਹ ਕੰਧ ਕਦੇ ਵੀ ਢਹਿ ਨਹੀਂ ਸਕੇਗੀ। ਅੱਜ ਵੀ ਸ਼ੀਸ਼ੇ ਦੇ ਵਿੱਚ ਸੁਸ਼ੋਭਿਤ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵਿਆਹ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਕੰਧ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਵਿਆਹ ਦੇ ਵੇਲੇ ਦੀ ਜਿਹੜੀ ਕੰਧ ਹੈ ਕਈ ਸਦੀਆਂ ਬੀਤਣ ਤੋਂ ਬਾਅਦ ਵੀ ਉਸੇ ਤਰੀਕੇ ਦੇ ਨਾਲ ਆਬਾਦ ਨਜ਼ਰ ਆ ਰਹੀ ਹੈ। ਤੇ ਇਸੇ ਧਰਤੀ ਦੇ ਉੱਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਆਪਣੇ ਰਿਸ਼ਤੇਦਾਰਾਂ ਦੇ, ਮਾਤਾ ਪਿਤਾ ਦੇ, ਸੰਗੀਆਂ ਸੇਵਕਾਂ ਦੇ ਸਮੇਤ ਬਟਾਲੇ ਦੀ ਧਰਤੀ ਨੂੰ ਆ ਕੇ 1487 ਦੇ ਵਿੱਚ ਭਾਗ ਲਗਾਉਂਦੇ ਨੇ ਤੇ ਉਸ ਵਕਤ ਦੇ ਕਿਸ ਤਰੀਕੇ ਦੇ ਹਾਲਾਤ ਹੋਣਗੇ, ਕਿਉਂਕਿ ਅੱਜ ਵਰਗਾ ਜਿਹੜਾ ਬਟਾਲਾ ਹੈ ਭੀੜਾ ਸ਼ਹਿਰ ਨਹੀਂ ਸੀ, ਭੀੜੀਆਂ ਗਲੀਆਂ ਨਹੀਂ ਸੀ। ਉਸ ਵਕਤ ਬਿਲਕੁਲ ਖੁੱਲ੍ਹਮ ਖੁੱਲ੍ਹਾ ਮਾਹੌਲ ਹੋਏਗਾ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਜਿਹੜੇ ਇੱਕ ਨਿਰਲੇ ਨਿਵੇਕਲੇ ਤੇ ਨਿਰਾਲੇ ਪੰਥ ਦੀ ਸਾਜਨਾ ਕਰਦੇ ਨੇ, ਉਹਨਾਂ ਦੀ ਸ਼ਾਨ ਵੀ ਬਿਲਕੁਲ ਦੁਨੀਆ ਤੋਂ ਵਿਲੱਖਣ ਹੋਵੇਗੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਕੌਤਕ ਗੁਰੂ ਸਾਹਿਬ ਦੇ ਵੱਲੋਂ ਸੁਲਤਾਨਪੁਰ ਦੀ ਧਰਤੀ ਤੇ ਕੀਤੇ ਗਏ, ਰਾਏ ਭੋਏ ਦੀ ਤਲਵੰਡੀ ਦੇ ਵਿੱਚ ਕੀਤੇ ਗਏ ਤੇ ਉਹਨਾਂ ਕੌਤਕਾਂ ਦਾ ਕਰਕੇ ਗੁਰੂ ਸਾਹਿਬ ਦੀ ਜਿਹੜੀ ਸੋਭਾ ਸੀ ਸੰਸਾਰ ਦੇ ਤਮਾਮ ਸਾਰੇ ਕੋਨਿਆਂ ਦੇ ਵਿੱਚ ਬਣੀ ਹੋਵੇਗੀ। ਔਰ ਇੱਥੋਂ ਦੀਆਂ ਜਿਹੜੀਆਂ ਸਖੀਆਂ ਨੇ ਜਾਂ ਇੱਥੋਂ ਦੇ ਜਿਹੜੇ ਲੋਕ ਹੈ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵਿਆਹ ਦਾ ਕਾਰਜ ਕਰਵਾਉਣ ਵਾਸਤੇ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਆਪਣੇ ਬਰੂਹਿਆਂ ਦੇ ਉੱਪਰ ਖੜ੍ਹ ਕੇ, ਕੰਧਾਂ ਕੌਲਿਆਂ ਚੁਰਾਹਿਆਂ ਦੇ ਉੱਪਰ ਖੜ੍ਹ ਕੇ ਗੁਰੂ ਸਾਹਿਬ ਦੀ ਨਿਰਾਲੀ ਸ਼ਾਨ ਨੂੰ ਤੱਕਿਆ ਜਾ ਰਿਹਾ ਹੋਵੇਗਾ। ਔਰ ਜਿਹੜਾ ਦੁਨੀਆ ਤੋਂ ਨਿਵੇਕਲਾ ਕਾਰਜ ਗੁਰੂ ਸਾਹਿਬ ਨੇ ਇੱਕ ਵੱਖਰੇ ਅੰਦਾਜ਼ ਦੇ ਵਿੱਚ ਕੀਤਾ, ਗ੍ਰਸਤ ਦਾ ਮਾਰਗ ਅਪਣਾਇਆ ਤੇ ਉਹ ਜਿਹੜਾ ਨਿਵੇਕਲਾ ਕਾਰਜ ਹੈ, ਉਹ ਵੀ ਉਹਨਾਂ ਲੋਕਾਂ ਨੇ ਚਸ਼ਮਦੀਦ ਗਵਾਹ ਬਣ ਕੇ ਆਪਣੀਆਂ ਅੱਖਾਂ ਦੇ ਨਾਲ ਤੱਕਿਆ ਹੋਵੇਗਾ। ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਵਰਗੀ ਅਦੁੱਤੀ ਸ਼ਖਸੀਅਤ ਦੀ ਜ਼ਿਕਰ ਕਰਦੇ ਹਾਂ ਤੇ ਉਸ ਵਕਤ ਸ਼ਬਦ ਫਿੱਕੇ ਪੈ ਜਾਂਦੇ ਨੇ, ਕਿਉਂਕਿ ਸ਼ਬਦ ਨਹੀਂ ਕਿ ਉਹਨਾਂ ਦੀ ਸ਼ਾਨ ਨੂੰ ਸੰਗਤ ਦੇ ਸਨਮੁਖ ਰੱਖਿਆ ਜਾ ਸਕੇ। ਪਰ ਇੱਕ ਤਰ੍ਹਾਂ ਦੇ ਨਾਲ ਜਿਹੜੀਆਂ ਸੰਸਾਰਕ ਰਵਾਇਤੀ ਮਨੌਤਾਂ ਬਣੀਆਂ ਹੋਈਆਂ ਸੀ, ਉਹਨਾਂ ਮਨੌਤਾਂ ਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੇ ਖੰਡਨ ਕੀਤਾ ਸੀ। ਚਾਹੇ ਜਨੇਊ ਦੀ ਰਸਮ ਹੋਵੇ, ਚਾਹੇ ਇਸ ਦੇ ਸਮੇਤ ਤਮਾਮ ਸਾਰੀਆਂ ਚੀਜ਼ਾਂ ਹੋਣ, ਉਹ ਜਿਹੜਾ ਵੀ ਕਾਰਜ ਕਰਦੇ ਸੀ ਉਹਦੇ ਪਿੱਛੇ ਲੌਜਿਕ ਹੁੰਦੀ ਸੀ, ਉਹਦੇ ਪਿੱਛੇ ਦਲੀਲ ਹੁੰਦੀ ਸੀ ਔਰ ਦਲੀਲ ਦੇ ਆਧਾਰ ਤੇ ਗੁਰੂ ਸਾਹਿਬ ਦੇ ਵੱਲੋਂ ਕਿਸੇ ਨਾ ਕਿਸੇ ਖਾਸ ਮਕਸਦ ਦੇ ਤਹਿਤ ਕੰਮ ਕੀਤਾ ਜਾਂਦਾ ਸੀ। ਇਸੇ ਗੁਰਦੁਆਰਾ ਸ੍ਰੀ ਕੰਧ ਸਾਹਿਬ ਦੇ ਵਿੱਚ ਆ ਕੇ ਪਹਿਲਾ ਪੜਾਅ ਕਰਦੇ ਨੇ ਤੇ ਦੂਜਾ ਪੜਾਅ ਇੱਥੋਂ ਦੇ ਮੂਲ ਚੰਦ ਦੀ ਸੁਪੁੱਤਰੀ ਬੀਬੀ ਸੁਲੱਖਣੀ ਜੀ ਦੇ ਨਾਲ ਵਿਆਹ ਦਾ ਕਾਰਜ ਰਚਾਉਣ ਸਮੇਂ ਗੁਰੂ ਸਾਹਿਬ ਦੇ ਵੱਲੋਂ ਇਸੇ ਬਟਾਲੇ ਦੇ ਵਿੱਚ ਜਿਹੜਾ ਜੱਦੀ ਘਰ ਬਣਿਆ ਹੋਇਆ ਬਾਬਾ ਮੂਲ ਚੰਦ ਜੀ ਦਾ ਗੁਰਦੁਆਰਾ ਡੇਰਾ ਸਾਹਿਬ ਕਰਕੇ, ਉਸ ਜਗ੍ਹਾ ਦੇ ਉੱਪਰ ਦੂਜਾ ਪੜਾਅ ਕਰਦੇ ਨੇ ਔਰ ਗੁਰੂ ਸਾਹਿਬ ਦੇ ਵੱਲੋਂ ਇਹ ਜਿਹੜਾ ਸਮੁੱਚਾ ਖੁਸ਼ੀ ਦਾ ਕਾਰਜ ਕੀਤਾ ਜਾ ਰਿਹਾ ਹੋਵੇਗਾ ਤੇ ਉਹਦੇ ਬਾਬਤ ਇੱਕ ਸਮਾਜ ਦੇ ਲੋਕ ਨਜ਼ਰੀਆ ਰੱਖਦੇ, ਕਿਉਂਕਿ ਜਦੋਂ ਅਸੀਂ ਸਿੱਖ ਇਤਿਹਾਸ ਨੂੰ ਪੜ੍ਹਦੇ ਹਾਂ ਤਾਂ ਕੋਈ ਵੀ ਫਜ਼ੂਲ ਚੀਜ਼ ਨੂੰ ਗੁਰੂ ਸਾਹਿਬ ਦੇ ਇਤਿਹਾਸ ਦੇ ਵਿੱਚ ਜਾਂ ਗੁਰਬਾਣੀ ਦੇ ਵਿੱਚ ਜਿਹੜੀ ਮੰਨਤਾ ਨਹੀਂ ਦਿੱਤੀ ਗਈ, ਮਾਨਤਾ ਨਹੀਂ ਦਿੱਤੀ ਗਈ। ਔਰ ਅੱਜ ਵੀ ਜਦੋਂ ਅਸੀਂ ਆਪਣੇ ਵਿਆਹਾਂ ਦੇ ਵਿੱਚ ਆਪਣੇ ਖੁਸ਼ੀ ਦੇ ਕਾਰਜਾਂ ਨੂੰ ਕਰਦੇ ਹਾਂ ਤੇ ਆਪਣੀ ਵਿੱਤ ਅਨੁਸਾਰ ਅਸੀਂ ਆਪਣਾ ਪੂਰਾ ਟਿੱਲ ਲਗਾ ਦਿੰਨੇ ਹਾਂ, ਜਿੰਨਾ ਵੀ ਸਾਡੇ ਕੋਲੇ ਜੋੜਿਆ ਹੋਇਆ ਸਰਮਾਇਆ ਹੁੰਦਾ ਤੇ ਅਸੀਂ ਖਰਚ ਦਿੰਨੇ ਹਾਂ। ਪਰ ਗੁਰੂ ਸਾਹਿਬ ਦੇ ਵੱਲੋਂ ਜਿਹੜੀ ਸੁਵਾਣੀ ਨੂੰ ਵਿਆਹ ਕੇ ਲਿਜਾਇਆ ਜਾ ਰਿਹਾ ਹੋਵੇਗਾ ਕਿ ਉਸ ਦੇ ਪਰਿਵਾਰ ਦੇ ਸਿਰ ਦੇ ਉੱਪਰ ਇਸ ਤਰੀਕੇ ਦਾ ਕੋਈ ਵੀ ਅਜਿਹਾ ਬੋਝ ਨਹੀਂ ਪਾਇਆ ਗਿਆ। ਬਿਲਕੁਲ ਸਾਦਾ ਵਿਆਹ ਗੁਰੂ ਸਾਹਿਬ ਦੇ ਸਹੁਰਾ ਪਰਿਵਾਰ ਦੇ ਵੱਲੋਂ, ਗੁਰੂ ਸਾਹਿਬ ਦੇ ਮਾਪਿਆਂ ਦੇ ਵੱਲੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਕੀਤਾ ਗਿਆ ਸੀ। ਤੇ ਅਜੇ ਗੁਰੂ ਨਾਨਕ ਸਾਹਿਬ ਦੇ ਵਿਆਹ ਦੇ ਦਿਨ ਦੇ ਵਿੱਚ ਤਕਰੀਬਨ 2 ਦਿਨ ਬਾਕੀ ਨੇ ਔਰ ਇਹ ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਜ਼ਿਕਰ ਕੀਤਾ ਕਿ ਜਿਸ ਤਰੀਕੇ ਦੇ ਨਾਲ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵੱਲੋਂ ਹਜੂਮ ਦੇ ਰੂਪ ਦੇ ਵਿੱਚ ਇਕੱਤਰ ਹੋਇਆ ਜਾ ਰਿਹਾ ਹੈ, ਆਪਣੀ ਵਿੱਤ ਅਨੁਸਾਰ ਆਪਣੀ ਸ਼ਰਧਾ ਭਾਵਨਾ ਦੇ ਨਾਲ ਬਹੁਤ ਤਰ੍ਹਾਂ ਤਰ੍ਹਾਂ ਦੇ ਲੰਗਰ ਵੀ ਲਗਾਏ ਜਾ ਰਹੇ ਨੇ। ਭਵਿੱਖ ਦੇ ਵਿੱਚ ਵੀ ਬਟਾਲਾ ਸ਼ਹਿਰ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦਾ ਜਿਹੜਾ ਵਿਆਹ ਦਾ ਸ਼ੁਭ ਕਾਰਜ ਕੀਤਾ ਜਾ ਰਿਹਾ ਹੈ, ਉਹਦੇ ਬਾਬਤ ਵੱਖ-ਵੱਖ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।